NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ।
ਕਰਨੀ ਇਹਦੀ ਕਹਾਣੀ।
ਮੁਰਦਾਬਾਦ,
ਜੋ ਪਿਆਰ ਸੇ ਦੇ ਦੇਵੇ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸਰਾਇਲ ਦੇ ਵਿੱਤ ਮੰਤਰੀ ਦਫਾ ਹੋਵੋ, ਦਫਾ ਹੋਵੋ, ਦਫਾ ਹੋਵੋ। ਇਸਰਾਇਲ ਦੇ ਵਿੱਤ ਮੰਤਰੀ ਦਫਾ ਹੋਵੋ, ਦਫਾ ਹੋਵੋ, ਦਫਾ ਹੋਵੋ।
ਪਿੱਛੇ ਹੋ ਜਾ ਮੇਰੇ ਭਾਈ, ਪਿੱਛੇ ਹੋ ਜਾ, ਮਾੜਾ ਜਿਹਾ ਪਿੱਛੇ ਹੋ ਜਾ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਸਰਾਇਲ ਦੀ ਫਾਸ਼ੀਵਾਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਫਲਸਤੀਨ ਦਾ ਕਤਲੇਆਮ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਫਲਸਤੀਨੀਆਂ ਦਾ ਕਤਲੇਆਮ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਫਾਸ਼ੀਵਾਦੀ ਹਮਲਿਆਂ ਵਿਰੋਧੀ ਫਰੰਟ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਕੀਤਾ ਜਾ ਰਿਹਾ। ਇਹ ਇੱਕ ਬਹੁਤ ਹੀ ਗੰਭੀਰ ਤੇ ਭਖਦਾ ਇਸ਼ੂ ਆ, ਜਿਸ ਇਸ਼ੂ ਨੂੰ ਲੈ ਕੇ ਇਹ ਮੁਜ਼ਾਹਰਾ ਕਰ ਰਹੇ ਆ। ਇਸਰਾਇਲ ਦੀ ਨਸਲਵਾਦੀ, ਫਾਸ਼ੀਵਾਦੀ ਸਰਕਾਰ ਨੇ 2 ਸਾਲ ਦੇ ਕਰੀਬ ਸਮੇਂ ਦੇ ਵਿੱਚ ਹੀ 70,000 ਤੋਂ ਵੱਧ ਫਲਸਤੀਨੀਆਂ ਦਾ ਕਤਲੇਆਮ ਕੀਤਾ ਔਰ ਬੇਗਾਨੀ ਧਰਤੀ ਉੱਤੇ ਇਹਨਾਂ ਨੂੰ ਜਦੋਂ ਅੰਤਰਰਾਸ਼ਟਰੀ ਭਾਈਚਾਰੇ ਨੇ ਫਲਸਤੀਨ ਦੀ ਧਰਤੀ ਉੱਤੇ ਆਪਣੀਆਂ ਛੋਟੀਆਂ ਛੋਟੀਆਂ ਬਸਤੀਆਂ ਵਸਾ ਕੇ ਦਿੱਤੀਆਂ, ਉਸ ਤੋਂ ਬਾਅਦ ਇਸ ਇਸਰਾਈਲੀ ਹਕੂਮਤ ਨੇ ਫਲਸਤੀਨ ਦੇ ਬਹੁਤ ਵੱਡੇ ਹਿੱਸੇ ਉੱਤੇ ਧੱਕੇ ਨਾਲ ਕਬਜ਼ਾ ਕੀਤਾ।
ਔਰ ਉੱਥੇ ਜਿਹੜਾ ਗਾਜ਼ਾ ਪੱਟੀ ਆ, ਉਹਨੂੰ ਲਗਭਗ ਤੋਪਾਂ ਨਾਲ, ਬੰਦੂਕਾਂ ਨਾਲ ਬਿਲਕੁਲ ਤਬਾਹ ਕਰ ਦਿੱਤਾ, ਉਡਾ ਦਿੱਤਾ। ਔਰ ਬੱਚੇ, ਔਰਤਾਂ ਵੱਡੀ ਗਿਣਤੀ ਵਿੱਚ ਕਤਲ ਕੀਤੇ ਗਏ ਆ। ਔਰ ਅੱਜ ਹੀਰਾਂ ਦੀ ਇੱਕ ਬਹੁਤ ਵੱਡੀ ਤਾਦਾਦ ਉੱਥੇ ਪੈਦਾ ਹੋ ਰਹੀ ਆ। ਔਰ ਅੰਤਰਰਾਸ਼ਟਰੀ ਭਾਈਚਾਰਾ ਜਿਹੜਾ ਖਾਮੋਸ਼ ਆ, ਚੁੱਪ ਹੈ।
ਬਾਈਟ ਕਰ ਲਈਏ।
ਹਾਂ, ਬਾਈਟ ਹੀ ਕਰ ਲਓ ਇੱਥੇ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਭਾਵੇਂ ਇਹ ਕਾਫਲਾ ਛੋਟਾ ਹੈ, ਇਹਦਾ ਮਕਸਦ ਬਹੁਤ ਵੱਡਾ ਹੈ। ਦੇਸ਼ ਦਾ, ਇਜ਼ਰਾਈਲ ਦਾ ਵਿੱਤ ਮੰਤਰੀ ਜਿਹੜਾ ਉਹ ਸਾਡੇ ਦੇਸ਼ 'ਚ ਆ ਰਿਹਾ, ਉਸ ਦੇਸ਼ ਦਾ ਵਿੱਤ ਮੰਤਰੀ ਜਿਹਨੇ ਪੂਰੇ ਫਲਸਤੀਨ ਨੂੰ ਤਬਾਹ ਕੀਤਾ, ਉਹ ਵਿੱਤ ਮੰਤਰੀ ਜਿਹਦੇ ਉੱਤੇ ਛੇ ਮੁਲਕਾਂ ਨੇ, ਕੈਨੇਡਾ ਨੇ, ਬਰਤਾਨੀਆ ਨੇ, ਨਿਊਜ਼ੀਲੈਂਡ ਨੇ, ਨਾਰਵੇ ਨੇ, ਨੀਦਰਲੈਂਡ ਨੇ ਪਾਬੰਦੀ ਲਾਈ ਹੋਈ ਹੈ, ਉਸ ਵਿੱਤ ਮੰਤਰੀ ਨੂੰ ਸਾਡੀ ਜਿਹੜੀ ਵਿੱਤ ਮੰਤਰੀ ਸੀਤਾਰਮਨ ਹੈ ਗਲੇ ਮਿਲਦੀ ਹੈ, ਉਹਦੇ ਨਾਲ ਦੁਵੱਲੇ ਸਮਝੌਤੇ ਜਿਹੜੀ ਕਰਦੀ ਆ। ਔਰ ਅਸੀਂ ਫਾਸ਼ੀਵਾਦੀ ਵਿਰੋਧੀ ਫਰੰਟ ਹੈ ਜਿਹੜਾ ਇਸ ਗੱਲ ਦਾ ਗੰਭੀਰ ਨੋਟਿਸ ਲੈਂਦਾ ਤੇ ਮੰਗ ਕਰਦਾ ਹੈ ਕਿ ਉਹਦੇ ਨਾਲ ਸਾਰੇ ਸਮਝੌਤੇ ਰੱਦ ਕੀਤੇ ਜਾਣ, ਇਜ਼ਰਾਈਲ ਨਾਲ ਕੂਟਨੀਤਿਕ ਸੰਬੰਧ ਆ ਜਿਹੜੇ ਉਹ ਖਤਮ ਕੀਤੇ ਜਾਣ। ਉਹ ਮੁਲਕ ਜਿਹੜਾ ਦੁਨੀਆ ਦੇ ਵਿੱਚ ਦਾਦਾਗਿਰੀ ਕਰਦਾ, ਜਿਹਨੇ ਬੱਚਿਆਂ ਦਾ ਕਤਲ ਕੀਤਾ, ਜਿਹਨੇ ਲੋਕਾਂ ਦਾ ਕਤਲ ਕੀਤਾ, ਜਿਹਨੇ ਫਲਸਤੀਨ ਦੇ ਸਾਰੇ ਸ਼ਹਿਰਾਂ ਦੇ ਸ਼ਹਿਰ ਢਾਹ ਦਿੱਤੇ, ਜਿਹਨੇ ਭੁੱਖ ਨਾਲ ਮਰਨ ਲਈ ਮਜਬੂਰ ਕਰ ਦਿੱਤਾ ਜਿਹੜਾ ਫਲਸਤੀਨ ਦੇ ਲੋਕਾਂ ਨੂੰ, ਉਹਦੇ ਨਾਲ ਕੋਈ ਸੰਬੰਧ ਨਹੀਂ ਹੋਣੇ ਚਾਹੀਦੇ। ਇਹ ਸਾਡੀ ਦੇਸ਼ ਦੀ ਸਰਕਾਰ ਫਾਸ਼ਿਸਟ ਸਰਕਾਰ ਹੈ ਔਰ ਫਾਸ਼ੀਵਾਦੀ ਲੋਕਾਂ ਦੇ ਨਾਲ ਜਿਹੜਾ ਸੰਬੰਧ ਹੈ ਕਾਇਮ ਕਰ ਰਹੀ ਹੈ। ਪੂਰੀ ਦੁਨੀਆ ਦੇ ਲੋਕ ਇਜ਼ਰਾਈਲ ਦੇ ਇਸ ਅਮਲ ਦੀ ਜਿਹੜਾ ਵਿਰੋਧ ਕਰ ਰਹੇ ਆ ਲੱਖਾਂ ਦੀ ਗਿਣਤੀ ਦੇ ਵਿੱਚ, ਚਾਹੇ ਅਮਰੀਕਾ ਹੋਵੇ, ਬ੍ਰਿਟੇਨ ਹੋਵੇ, ਨਿਊਜ਼ੀਲੈਂਡ ਹੋਵੇ, ਆਸਟ੍ਰੇਲੀਆ ਹੋਵੇ, ਹੋਰ ਮੁਲਕ ਹੋਣ, ਲੱਖਾਂ ਦੀ ਗਿਣਤੀ 'ਚ ਲੋਕ ਜਿਹੜੇ ਸੜਕਾਂ ਤੇ ਨਿਕਲ ਕੇ ਜਿਹੜਾ ਵਿਰੋਧ ਕਰ ਰਹੇ ਆ ਕਿ ਫਲਸਤੀਨ ਤੇ ਹਮਲੇ ਬੰਦ ਕਰੋ, ਫਲਸਤੀਨ ਨੂੰ ਆਜ਼ਾਦ ਕਰੋ। ਉਹਨੂੰ ਆਜ਼ਾਦ ਮੁਲਕ ਦਾ ਦਰਜਾ ਦਿੱਤਾ ਹੋਇਆ ਤੇ ਉਹਨੂੰ ਆਜ਼ਾਦੀ ਨਾਲ ਜਿਹੜਾ ਰਹਿਣ ਦਿੱਤਾ ਜਾਵੇ। ਔਰ ਸਾਡਾ ਵੀ ਇਹੋ ਹੀ ਜਿਹੜਾ ਇਹ ਛੋਟੇ ਕਾਫਲੇ ਦਾ ਵੱਡਾ ਮਕਸਦ ਹੈ ਕਿ ਉਸ ਵਿੱਤ ਮੰਤਰੀ ਨੂੰ ਦੇਸ਼ ਚੋਂ ਬਾਹਰ ਕੱਢੋ। ਔਰ ਇਹੋ ਹੀ ਜਿਹੜੀ ਅੱਜ ਦੀ ਸਾਡੀ ਮੰਗ ਹੈ ਔਰ ਮੋਦੀ ਸਰਕਾਰ ਤੋਂ ਇਹੋ ਹੀ ਮੰਗ ਹੈ ਕਿ ਉਹਦੇ ਨਾਲ ਸਾਰੇ ਸੰਬੰਧ ਜਿਹੜੇ ਆ ਉਹ ਤੋੜੋ ਤੇ ਫਲਸਤੀਨ ਦੇ ਹੱਕ 'ਚ ਡਟ ਕੇ ਖੜੋ। ਧੰਨਵਾਦ।
ਮੇਰੇ ਕੋਲ ਇੰਸ਼ੋਰੈਂਸਾਂ ਕਰਾਓ ਜ਼ਿਆਦਾ ਤੋਂ ਵੱਧ ਅਤੇ ਜਨਰਲ ਇੰਸ਼ੋਰੈਂਸ ਹੈਗੀ ਆਪਣੇ ਕੋਲ ਐਕਟਿਵਾ ਦੀ ਅਤੇ ਮੋਟਰਸਾਈਕਲ ਦੀ ਕਰਾਓ। ਹੁਣ ਤੁਹਾਨੂੰ ਇੱਕ ਖੁਸ਼ਖਬਰੀ ਹੈ ਜੇ ਤੁਹਾਡੀ GST ਹਟ ਚੁੱਕੀ ਹੈ ਸਵਾਸਥ ਇੰਸ਼ੋਰੈਂਸ ਵਿੱਚ, ਅਤੇ ਆਪਣੀ GST ਹਟਣ ਦਾ ਲਾਭ ਪ੍ਰਾਪਤ ਕਰੋ ਅਤੇ ਆਪਣੇ ਹੈਲਥ ਇੰਸ਼ੋਰੈਂਸ ਕਰਾਓ ਅਤੇ ਆਪਣਾ ਲਾਭ ਪ੍ਰਾਪਤ ਕਰੋ। ਮੇਰਾ ਨੰਬਰ ਹੈ 9501442755 ਅਤੇ ਵੱਧ ਤੋਂ ਵੱਧ ਆਓ ਅਤੇ ਵੱਧ ਤੋਂ ਵੱਧ ਲਾਭ ਪ੍ਰਾਪਤ ਕਰੋ। ਨਵਾਂਸ਼ਹਿਰ ਕਚਹਿਰੀ 'ਚ ਆਓ ਅਤੇ ਇੰਸ਼ੋਰੈਂਸਾਂ ਕਰਾਓ। Thank.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੰਚਨ ਅਰੋੜਾ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਸ਼ਹੀਦ ਭਗਤ ਸਿੰਘ ਨਗਰ ਤੋਂ ਆਪ ਸਭ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਅਤੇ ਕਾਰਾ ਭਾਰਤ ਸਰਕਾਰ ਵੱਲੋਂ ਲੀਗਲ ਅਡੋਪਸ਼ਨ ਕਿਵੇਂ ਕੀਤੀ ਜਾਂਦੀ ਹੈ, ਉਸ ਦਾ ਕਿਆ ਪ੍ਰੋਸੈਸ ਹੈ, ਉਸ ਬਾਰੇ ਮੈਂ ਤੁਹਾਨੂੰ ਜਾਣੂ ਕਰਵਾਉਣਾ ਚਾਹੁੰਦੀ ਹਾਂ। ਅੱਜ ਕੱਲ੍ਹ ਦੇ ਸਮਾਂ 'ਚ ਕੋਈ ਵੀ ਇਹੋ ਜਿਹਾ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦਾ ਹੈ ਜਾਂ ਫਿਰ ਕੋਈ ਇਹੋ ਜਿਹਾ ਪਰਿਵਾਰ ਜੋ ਬੱਚਿਆਂ ਨੂੰ ਗੋਦ ਵਿੱਚ ਦੇਣਾ ਚਾਹੁੰਦਾ ਹੈ, ਉਹ ਸਭ ਤੋਂ ਪਹਿਲਾਂ ਆਪਣੇ ਸਮਾਜ ਵਿੱਚ ਨਰਸਿੰਗ ਹੋਮ, ਹੋਸਪਿਟਲਸ ਜਾਂ ਡਾਕਟਰਸ ਨਾਲ ਤਾਲਮੇਲ ਕਰਦੇ ਨੇ। ਅਸੀਂ ਦੇਖਦੇ ਹਾਂ ਕਿ ਹੋਸਪਿਟਲਸ ਦੇ ਵਿੱਚ ਜਬ ਡਿਲੀਵਰੀਜ਼ ਹੁੰਦੀਆਂ, ਕੁਝ ਅਨਵਾਂਟਿਡ ਬੱਚੇ ਹੁੰਦੇ ਆ, ਅਨਵੈਡ ਮਦਰਸ ਹੁੰਦੀਆਂ, ਕੁੜੀਆਂ ਹੁੰਦੀਆਂ ਜੋ ਕਿ ਆਪਣੇ ਬੱਚਿਆਂ ਨੂੰ ਨਹੀਂ ਰੱਖਣਾ ਚਾਹੁੰਦੀਆਂ, ਅਤੇ ਦੂਸਰੇ ਪਾਸੇ ਇਹੋ ਜਿਹੇ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦੇ ਹੈ, ਉਹ ਦੋਨੋਂ ਹੀ ਹੋਸਪਿਟਲ ਨਾਲ ਤਾਲਮੇਲ ਕਰਦੇ ਹੋਏ, ਡਾਕਟਰਸ ਨਾਲ ਤਾਲਮੇਲ ਕਰਦੇ ਹੋਏ ਇੱਕ ਹੀ ਜਗ੍ਹਾ 'ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬੱਚੇ ਨੂੰ ਦੂਸਰੇ ਪਰਿਵਾਰ ਨੂੰ ਦੇ ਦਿੱਤਾ ਜਾਂਦਾ ਹੈ, ਜਿੱਥੇ ਕਿ ਜਿਹੜੀ ਕੋਈ ਅਨਵਾਂਟਿਡ ਚਾਈਲਡ ਵਾਲਾ ਪਰਿਵਾਰ ਹੈ, ਉਹ ਬੱਚਾ ਦੇ ਦਿੰਦਾ ਹੈ ਅਤੇ ਜਿਹਨੂੰ ਅਡੋਪਸ਼ਨ 'ਚ ਬੱਚਾ ਚਾਹੀਦਾ, ਉਸ ਬੱਚੇ ਨੂੰ ਹੋਸਪਿਟਲ ਦੇ ਵਿੱਚ ਹੀ ਗੋਦ ਲੈ ਲੈਂਦਾ। ਬਟ ਇਹ ਪ੍ਰਕਿਰਿਆ ਜੋ ਚਲਦੀ ਆ ਰਹੀ ਹੈ, ਪ੍ਰੈਕਟਿਸ ਜੋ ਸਮਾਜ 'ਚ ਚਲਦੀ ਆ ਰਹੀ ਹੈ, ਇਹ ਇੱਕ ਗੈਰ ਕਾਨੂੰਨੀ ਪ੍ਰੈਕਟਿਸ ਹੈ। ਇਸ ਦੇ ਤਹਿਤ ਬੱਚਾ ਲੈਣਾ ਗੈਰ ਕਾਨੂੰਨੀ ਹੈ, ਇੱਕ ਓਫੈਂਸ ਹੈ, ਕਾਨੂੰਨ ਦੀ ਨਜ਼ਰ ਦੇ ਵਿੱਚ ਇੱਕ ਜੁਰਮ ਹੈ। ਇਸ ਪ੍ਰੈਕਟਿਸ ਨੂੰ ਘਟਾਉਣ ਦੇ ਲਈ ਮੈਂ ਇੱਥੇ ਦੱਸਣਾ ਚਾਹਾਂਗੀ ਕਿ ਕਾਨੂੰਨੀ ਤੌਰ 'ਤੇ ਅਗਰ ਬੱਚਾ ਗੋਦ ਲੈਣਾ ਹੈ ਤੇ ਕਾਰਾ ਦੀ ਸਾਈਟ 'ਤੇ ਜਾ ਕੇ, ਸੈਂਟਰਲ ਅਡੋਪਸ਼ਨ ਰਿਸੋਰਸ ਅਥਾਰਟੀ ਇੱਕ ਐਸੀ ਏਜੰਸੀ ਹੈ ਜੋ ਕਾਨੂੰਨੀ ਰੂਪ ਵਿੱਚ ਬੱਚਿਆਂ ਨੂੰ ਗੋਦ ਵਿੱਚ ਦਿੰਦੀ ਹੈ, ਲੀਗਲ ਤਰੀਕੇ ਨਾਲ ਪ੍ਰੋਸੈਸ ਕਰਦੀ ਹੈ ਹਰ ਇੱਕ ਕੇਸ ਨੂੰ ਔਰ ਉਸ ਦੇ ਤਹਿਤ ਬੱਚੇ ਨੂੰ ਗੋਦ ਦਿੱਤਾ ਜਾਂਦਾ ਹੈ। ਅਗਰ ਕੋਈ ਪਰਿਵਾਰ ਬੱਚੇ ਨੂੰ ਗੋਦ ਲੈਣਾ ਚਾਹੁੰਦਾ ਹੈ, ਉਹ ਬਕਾਇਦਾ ਕਾਰਾ ਦੀ ਸਾਈਟ 'ਤੇ ਜਾ ਕੇ ਆਪਣਾ ਔਨਲਾਈਨ ਰਜਿਸਟ੍ਰੇਸ਼ਨ ਕਰੇ। ਰਜਿਸਟ੍ਰੇਸ਼ਨ ਕਰਨ ਤੋਂ ਲਗਭਗ ਇੱਕ ਮਹੀਨੇ ਦੇ ਅੰਦਰ ਅੰਦਰ ਉਸ ਬੱਚੇ ਦਾ ਕੇਸ ਚਾਈਲਡ ਪ੍ਰੋਟੈਕਸ਼ਨ ਯੂਨਿਟ ਕੋਲ ਹੋਮ ਵੈਰੀਫਿਕੇਸ਼ਨ ਲਈ ਆ ਜਾਂਦਾ ਹੈ। ਪਰਿਵਾਰ ਦੀ ਬਕਾਇਦਾ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਕਿ ਕਿਆ ਉਹ ਪਰਿਵਾਰ ਬੱਚੇ ਨੂੰ ਗੋਦ ਲੈਣ ਦੇ ਲਾਇਕ ਹੈ, ਕਿਆ ਉਹ ਸਰਕਾਰ ਵੱਲੋਂ ਦਿੱਤੇ ਗਏ ਜਿਹੜੀ ਕੰਡੀਸ਼ਨਸ ਹੈ ਉਹਨਾਂ ਨੂੰ ਫੁੱਲਫਿਲ ਕਰਦਾ ਹੈ, ਕ੍ਰਾਈਟੀਰੀਆ ਫੁੱਲਫਿਲ ਕਰਦਾ ਹੈ ਜਾਂ ਨਹੀਂ। ਅਗਰ ਪਰਿਵਾਰ ਕ੍ਰਾਈਟੀਰੀਆ ਨੂੰ ਫੁੱਲਫਿਲ ਕਰਦਾ ਹੈ, ਉਸ ਤੋਂ ਬਾਅਦ ਬੱਚੇ ਦੀ ਹੋਮ ਸਟੱਡੀ ਹੋ ਕੇ, ਵੈਰੀਫਿਕੇਸ਼ਨ ਹੋ ਕੇ ਪਰਿਵਾਰ ਦੀ ਰਿਪੋਰਟਿੰਗ ਕਾਰਾ ਨਵੀਂ ਦਿੱਲੀ ਨੂੰ ਕੀਤੀ ਜਾਂਦੀ ਹੈ ਸਟੇਟ ਗਵਰਨਮੈਂਟ ਦੇ ਰਾਹੀਂ, ਔਰ ਉਸ ਤੋਂ ਬਾਅਦ ਪ੍ਰੋਸੈਸ ਨੂੰ ਫੋਲੋ ਕਰਦੇ ਹੋਏ ਅਸੀਂ ਬੱਚੇ ਨੂੰ ਲੀਗਲੀ ਤਰੀਕੇ ਨਾਲ ਅਡੋਪਸ਼ਨ ਵਿੱਚ ਦਿੰਦੇ ਹਾਂ। ਦੂਸਰੀ ਤਰਫ ਗੱਲ ਹੋਈ ਕਿ ਕੋਈ ਪਰਿਵਾਰ ਆਪਣੇ ਬੱਚੇ ਨੂੰ ਰੱਖ ਨਹੀਂ ਸਕਦਾ, ਉਸਦੀ ਕੰਡੀਸ਼ਨਸ ਐਸੀਆਂ ਨੇ ਕਿ ਬੱਚੇ ਨੂੰ ਸਾਂਭ ਸੰਭਾਲ ਨਹੀਂ ਕਰ ਸਕਦਾ ਔਰ ਬੱਚੇ ਨੂੰ ਦੇਣਾ ਚਾਹੁੰਦਾ ਹੈ। ਅਸੀਂ ਦੇਖਦੇ ਹਾਂ ਕਈ ਵਾਰ ਇੱਕ ਪਰਿਵਾਰ ਵਿੱਚ ਹੀ 2, 3, 4 ਕੁੜੀਆਂ ਜਨਮ ਲੈ ਲੈਂਦੀਆਂ ਨੇ ਔਰ ਉਹ ਗਰੀਬ ਪਰਿਵਾਰ ਹੈ ਅਤੇ ਉਹ ਬੱਚੇ ਨੂੰ ਨਹੀਂ ਰੱਖ ਸਕਦਾ। ਉਸ ਕੇਸ ਵਿੱਚ ਅਸੀਂ ਦੇਖਦੇ ਹਾਂ ਸਮਾਜ ਵਿੱਚ 50,000, ਲੱਖ ਰੁਪਇਆ ਦੇ ਕੇ ਬੱਚੇ ਨੂੰ ਦੂਸਰੇ ਪਰਿਵਾਰ 'ਚ ਗੋਦ ਦੇ ਦਿੱਤਾ ਜਾਂਦਾ ਹੈ, ਜੋ ਕਿ ਗਲਤ ਪ੍ਰੈਕਟਿਸ ਹੈ।
ਇਸ ਤਰੀਕੇ ਇਸ ਜਗ੍ਹਾ ਤੇ ਵੀ ਅਗਰ ਇਹੋ ਜਿਹੇ ਕੋਈ ਕੇਸਿਸ ਹੁੰਦੇ ਹੈ ਤੇ ਉਹ ਬਕਾਇਦਾ ਅਡੋਪਸ਼ਨ ਰੈਗੂਲੇਸ਼ਨਸ ਦੀ ਧਾਰਾ 7(4 ਅਤੇ 9(4 ਦੇ ਤਹਿਤ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਯਾਨੀ ਕਿ ਮੇਰੇ ਆਫਿਸ ਜਾਂ ਫਿਰ ਬਾਲ ਭਲਾਈ ਕਮੇਟੀ ਆਫਿਸ ਵਿੱਚ ਰਿਪੋਰਟ ਕਰ ਸਕਦੇ ਨੇ। ਅਗਰ ਕੋਈ ਬੱਚਾ ਆਪਣਾ ਨਹੀਂ ਰੱਖ ਸਕਦਾ, ਬਕਾਇਦਾ ਉਸ ਬੱਚੇ ਨੂੰ ਸਰੈਂਡਰ ਕੀਤਾ ਜਾਏਗਾ, ਫੈਮਿਲੀ ਦੇ ਵੱਲੋਂ ਸਰੈਂਡਰ ਡੀਡ ਬਣਾਈ ਜਾਏਗੀ। ਔਰ ਸਰੈਂਡਰ ਕਰਨ ਤੋਂ ਬਾਅਦ ਵੀ ਅਗਰ ਬੱਚਾ 2 ਸਾਲ ਤੱਕ ਦੀ ਉਮਰ ਤੱਕ ਦਾ ਹੈਗਾ ਤਾਂ 2 ਮਹੀਨੇ ਦਾ ਸਮਾਂ, ਅਗਰ 2 ਸਾਲ ਤੋਂ ਉੱਪਰ ਦਾ ਹੈਗਾ ਤਾਂ 4 ਮਹੀਨੇ ਦਾ ਸਮਾਂ ਹੁੰਦਾ ਹੈ ਇੱਕ ਪਰਿਵਾਰ ਕੋਲ ਕਿ ਉਹ ਆਪਣੇ ਡਿਸੀਜਨ ਨੂੰ ਰਿਵਿਊ ਕਰ ਸਕੇ, ਦੇਖ ਸਕੇ ਕਿ ਕਿਆ ਵਾਕਿਆ ਹੀ ਉਹ ਬੱਚੇ ਨੂੰ ਦੇਣਾ ਚਾਹੁੰਦਾ ਅਡੋਪਸ਼ਨ 'ਚ। ਔਰ ਅਗਰ ਉਹ ਰਿਵਿਊਇੰਗ ਟਾਈਮ ਤੋਂ ਬਾਅਦ ਵੀ ਉਸੀ ਡਿਸੀਜਨ ਤੇ ਖੜਾ ਹੈ, ਸਟ੍ਰਿਕਟ ਹੈ ਕਿ ਯੈਸ, ਮੈਂ ਆਪਣਾ ਬੱਚਾ ਨਹੀਂ ਦੇਖ ਸਕਦਾ, ਇਹਨੂੰ ਮੈਂ ਅਡੋਪਸ਼ਨ ਵਿੱਚ ਦੇਣਾ ਚਾਹੁੰਦਾ ਹਾਂ, ਤਾਂ ਉਸ ਬੱਚੇ ਨੂੰ ਸਰੈਂਡਰ ਕਰਵਾ ਕੇ ਬਕਾਇਦਾ ਲੀਗਲ ਅਡੋਪਸ਼ਨ ਪ੍ਰੋਸੈਸ ਵਿੱਚ ਪਾਇਆ ਜਾਂਦਾ ਹੈ। ਤਾਂ ਮੇਰੀ ਰਿਕੁਐਸਟ ਹੈ, ਪਬਲਿਕ ਨੂੰ ਅਪੀਲ ਹੈ ਕਿ ਲੀਗਲ ਪ੍ਰੋਸੈਸ ਨੂੰ, ਜੋ ਲੀਗਲ ਅਡੋਪਸ਼ਨ ਦਾ ਪ੍ਰੋਸੈਸ ਹੈ, ਉਸ ਨੂੰ ਪ੍ਰਮੋਟ ਕੀਤਾ ਜਾਵੇ। ਜੋ ਇਲੀਗਲ ਪ੍ਰੈਕਟਿਸਿਸ ਚੱਲ ਰਹੀਆਂ, ਜੋ ਨਰਸਿੰਗ ਹੋਮਸ ਹੈ, ਹੋਸਪਿਟਲਸ ਹੈ, ਡਾਕਟਰਸ ਦੇ ਰਾਹੀਂ ਇਹ ਚੀਜ਼ ਚੱਲ ਰਹੀ ਹੈ, ਇਸ ਚੀਜ਼ ਨੂੰ ਅਸੀਂ ਘਟਾਈਏ, ਇਸ ਪ੍ਰੈਕਟਿਸ ਨੂੰ ਅਸੀਂ ਘੱਟ ਕਰੀਏ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।